ਅਸੀਂ ਜੇ ਤੀਜੇ ਸੂਬੇ ਜਾ ਕੇ ਦਿੱਲੀ ਦੇ ਹਾਕਮਾਂ ਨੂੰ ਕੋਡੇ ਕਰ ਸਕਦੇ ਹਾਂ ਕਿ ਤਿੰਨ ਖੇਤੀ ਕਾਨੂੰਨ ਰੱਦ ਕਰੋ, ਤੇ ਇਹਦਾ ਆਪਦੇ ਘਰ 'ਚ ਹੀ ਆ, ਆਪਦੇ ਘਰ 'ਚ ਹੀ ਜਿਹੜੇ ਕੁੱਟਣੇ ਆ, ਠੀਕ ਆ। ਤੇ ਇਹਨਾਂ ਦੇ ਨਾਲ ਤਾਂ ਬਹੁਤ ਹਸ਼ਰ ਇਹਨਾਂ ਦਾ ਜਿਹੜਾ ਹੈਗਾ ਉਹ ਮਾੜਾ ਹੋਣਾ। ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਨਾਲ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ, ਠੀਕ ਹੈ, ਤੇ ਤੁਸੀਂ ਪੰਜਾਬ ਤੇ ਰਾਜ ਕਰ ਲਓਗੇ, ਇਹ ਸੰਭਵ ਨਹੀਂ ਹੋਣਾ। ਤੁਹਾਡੀ ਪੁਲਿਸ ਸਾਰੇ ਪੰਜਾਬ ਨੂੰ ਦਬਾ ਨਹੀਂ ਸਕਦੀ, ਤੁਹਾਡੀ ਸਰਕਾਰ ਸਾਰੇ ਪੰਜਾਬ ਨੂੰ ਦਬਾ ਨਹੀਂ ਸਕਦੀ। ਇੰਨੇ ਮੁਗਲ ਆਏ, ਅਫਗਾਨ ਆਏ, ਅੰਗਰੇਜ਼ ਆਏ, ਕਹਿੰਦੇ ਕਹਾਉਂਦੇ ਜਿਹੜੇ ਸੀਗੇ, ਉਹਨਾਂ ਦੇ ਨਾਲ ਪੰਜਾਬ ਟੱਕਰਿਆ, ਠੀਕ ਆ। ਭਗਵੰਤ ਮਾਨ ਜਿਹੜੀ ਇਹ ਕਿਹੜੇ ਬਾਗ ਦੀ ਮੂਲੀ ਹੈਗੀ ਆ? ਪੰਜਾਬ ਦੇ ਸੈਂਕੜੇ ਪਿੰਡਾਂ ਨੂੰ ਖਤਮ ਕਰਨਾ ਨਕਸ਼ੇ ਤੋਂ, ਪੰਜਾਬ ਦੀ 1.5 ਲੱਖ ਕਿੱਲਾ ਜ਼ਮੀਨ ਲੈਣੀ ਆ, ਇਹ ਵਿਕਾਸ ਦੇ ਨਾਂ ਤੇ ਪੰਜਾਬ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਉਜਾੜਾ। ਜੇ ਨਕਲੀ ਕਿਸਾਨ ਸੜਕਾਂ ਤੇ ਆ, ਅਸਲੀ ਕਿਸਾਨ ਖੇਤਾਂ 'ਚ ਆ, ਤੇ ਖੇਤਾਂ 'ਚ ਜਾ ਕੇ ਉਹਨਾਂ ਨੂੰ ਕਹਿ ਮੈਂ ਤੁਹਾਡੀ ਜ਼ਮੀਨ ਲੈਣੀ ਆ, ਤੇ ਫਿਰ ਇਹ ਵੇਖੀਂ ਕਿ ਖੇਤ 'ਚੋਂ ਵਾਪਸ ਆ ਜਾਏਗਾ। ਜਿੰਨੀ ਜਲਦੀ ਸਰਕਾਰ ਨੀਤੀ ਵਾਪਸ ਲੈ ਲੇ, ਇਹਨਾਂ ਵਾਸਤੇ ਚੰਗਾ, ਨਹੀਂ ਤਾਂ ਇਹਨਾਂ ਨੇ ਜਿਹਨੂੰ ਕਹਿੰਦੇ ਕਿ ਆਪਦੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਆਪਣੀ ਪਾਰਟੀ ਦੀ ਜਿਹੜੀ ਹੈਗੀ ਆ ਕਫਨ ਆ, ਉਹਦੇ 'ਚ ਆਖਰੀ ਕਿੱਲ ਲੈਂਡ ਪੂਲਿੰਗ ਪਾਲਿਸੀ ਦੇ ਰਾਹੀਂ ਉਹ ਗੱਡ ਲਿਆ ਹੈ।
ਦੋਸਤੋ, ਮਾਲਵੇ ਖਿੱਤੇ ਦੇ ਵਿੱਚ ਵੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਮਾਹੌਲ ਆ ਜਿਹੜਾ ਉਹ ਗਰਮਾਇਆ ਹੋਇਆ। ਤਾਂ ਅੱਜ ਸਾਦਿਕ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ ਆ ਜਿਹੜਾ ਉਹ ਟਰੈਕਟਰ ਮਾਰਚ ਕੀਤਾ ਗਿਆ। ਤਾਂ ਗੱਲਬਾਤ ਕਰਾਂਗੇ, ਮੇਰੇ ਨਾਲ ਕਿਰਤੀ ਕਿਸਾਨ ਯੂਨੀਅਨ ਦੇ ਸੂਬਾਈ ਆਗੂ ਰਜਿੰਦਰ ਸਿੰਘ ਮੌਜੂਦ ਨੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ।
ਸ਼ੁਕਰੀਆ ਬਾਈ ਜੀ।
ਕਿਸ ਤਰ੍ਹਾਂ ਰਿਹਾ ਅੱਜ ਜਿਹੜਾ ਮਾਰਚ ਤੁਸੀਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਕੀਤਾ ਜੀ?
ਅੱਜ ਦਾ ਦਿਨ ਜਿਵੇਂ ਦਿੱਲੀ ਮੋਰਚੇ ਤੋਂ ਪਹਿਲਾਂ ਖੇਤੀ ਕਾਨੂੰਨ ਦੇ ਖਿਲਾਫ ਲੜਾਈ ਸੀ ਤੇ 25 ਸਤੰਬਰ ਦਾ ਇਤਿਹਾਸਕ ਬੰਦ ਸੀਗਾ ਪੰਜਾਬ ਦਾ, ਉਸੇ ਤਰ੍ਹਾਂ ਹੀ ਅੱਜ 30 ਜੁਲਾਈ ਦਾ ਇਤਿਹਾਸਕ ਟਰੈਕਟਰ ਮਾਰਚ ਪੰਜਾਬ 'ਚ ਹੋਇਆ, ਜਿਹਨੇ ਆਪਣੇ ਭਗਵੰਤ ਮਾਨ ਦੀ ਧੌਣ ਦਾ ਕਿੱਲਾ, ਉਹਦਾ ਕੂੜ ਪ੍ਰਚਾਰ ਤੇ ਲੈਂਡ ਪੂਲਿੰਗ ਪਾਲਿਸੀ ਜਿਹੜੀ ਸੀਗੀ, ਉਹਨੂੰ ਇੱਕ ਤਰ੍ਹਾਂ ਦਾ ਟਰੈਕਟਰਾਂ ਦੇ ਟਾਇਰਾਂ ਹੇਠ ਜਿਹੜਾ ਉਹ ਮਸਲ ਕੇ ਰੱਖਤਾ। ਲੈਂਡ ਪੂਲਿੰਗ ਪਾਲਿਸੀ ਜਿਹਨੂੰ ਕਹਿੰਦਾ ਉਹਦੀ ਮੌਤ ਹੋ ਚੁੱਕੀ ਆ, ਸਿਰਫ ਜਿਹੜੇ ਹੈਗੇ ਆ ਉਹ ਡੈਥ ਸਰਟੀਫਿਕੇਟ ਕਿਸਾਨਾਂ ਨੇ ਲੈਣਾ ਜਿਹੜਾ ਉਹ ਬਾਕੀ ਆ। ਜਿਵੇਂ ਅੱਜ ਪੰਜਾਬ ਦੇ ਵਿੱਚ ਸੜਕਾਂ ਤੇ ਹਜ਼ਾਰਾਂ ਲੋਕ ਜਿਹੜੇ ਉਹ ਆਏ ਹੈਗੇ।
ਸਰਕਾਰ ਦੇ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਕਿਸੇ ਦੀ ਜ਼ਮੀਨ ਵੀ ਧੱਕੇ ਨਾਲ ਐਕਵਾਇਰ ਨਹੀਂ ਕਰਨੀ। ਉਹ ਕਹਿੰਦੇ ਜੇ ਕਿਸੇ ਦੀ ਮਰਜ਼ੀ ਹੈ ਤਾਂ ਭਾਈ ਦੇ ਦਿਓ, ਪਰ ਫਿਰ ਵੀ ਤੁਸੀਂ ਉਸ ਦੇ ਖਿਲਾਫ ਪ੍ਰਚਾਰ, ਟਰੈਕਟਰ ਮਾਰਚ ਕਰ ਰਹੇ ਹੋ, ਪੂਰੇ ਦੇਸ਼ ਦੇ ਵਿੱਚ ਲੋਕਾਂ ਦੇ ਵਿੱਚ ਰੋਹ ਆ।
ਨਹੀਂ, ਧੱਕੇ ਨਾਲ ਜ਼ਮੀਨ ਲੈ ਕੇ ਦੇਖ ਲਿਓ ਉਹ। ਬਾਕੀ ਧੱਕਾ ਹੁੰਦਾ ਕਿਵੇਂ? ਨੋਟੀਫਿਕੇਸ਼ਨ ਤਾਂ ਕਰਤਾ, ਨੋਟੀਫਿਕੇਸ਼ਨ ਤਾਂ ਕਰਤਾ ਵੀ ਆਹ 32 ਦੇ 32 ਪਿੰਡ ਲੁਧਿਆਣੇ ਦੇ ਕਾਗਜ਼ਾਂ 'ਚ ਖਤਮ ਕਰਤੇ ਵੀ ਇਹ ਬੇਜ਼ਮੀਨੇ ਹੋ ਗਏ, ਨਾ ਜ਼ਮੀਨ ਵੇਚ ਸਕਦੇ, ਨਾ ਰਜਿਸਟਰੀ ਗਾਂਹ ਕਿਸੇ ਨੂੰ ਕਰਵਾ ਸਕਦੇ, ਨਾ ਵੇਚ ਸਕਦੇ, ਨਾ ਉੱਤੇ ਲਿਮਟ ਬਣਾ ਸਕਦੇ ਆ। ਜੇ ਕਿਸੇ ਨੇ ਬੱਚਿਆਂ ਦੇ ਰਿਸ਼ਤੇ ਕਰਨੇ ਹੋਣਗੇ, ਜ਼ਮੀਨ ਦੱਸਣਗੇ ਸਾਡੇ ਕੋਲ ਇੰਨੀ ਜ਼ਮੀਨ ਆ, ਉਹ ਕਹਿਣਗੇ ਜ਼ਮੀਨ ਤਾਂ ਤੁਹਾਡੀ ਲੈਂਡ ਪੂਲਿੰਗ ਪਾਲਿਸੀ ਤਹਿਤ ਆ ਗਈ, ਜ਼ਮੀਨ ਤਾਂ ਗਲਾਡਾ ਦੀ ਹੈ, ਤੁਹਾਡੀ ਤਾਂ ਰਹਿ ਹੀ ਨਹੀਂ ਗਈ। ਪੰਜਾਬ ਦੇ ਸੈਂਕੜੇ ਪਿੰਡਾਂ ਨੂੰ ਖਤਮ ਕਰਨਾ ਨਕਸ਼ੇ ਤੋਂ, ਪੰਜਾਬ ਦੀ 1.5 ਲੱਖ ਕਿੱਲਾ ਜ਼ਮੀਨ ਲੈਣੀ ਆ, ਇਹ ਵਿਕਾਸ ਦੇ ਨਾਂ ਤੇ ਪੰਜਾਬ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਉਜਾੜਾ। ਬਿਲਕੁਲ ਜਿਹੜੇ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਆ ਗਏ ਪਿੰਡ, ਬਿਲਕੁਲ ਇੱਕ ਵਾਰ ਤਰ੍ਹਾਂ ਦੀ 47 ਵਾਲੀ ਗੱਲ ਆ ਉਹਨਾਂ ਵਾਸਤੇ ਕਿ ਉਹਨਾਂ ਨੂੰ ਕਹਤਾ ਕਿ ਤੁਹਾਡਾ ਪਿੰਡ ਖਤਮ, ਤੁਸੀਂ ਜਾਓ ਆਪਣੇ, ਤੁਹਾਡਾ ਕਿਹੜਾ ਮੁਲਕ ਆ। ਲੈਂਡ ਐਕੁਜੀਸ਼ਨ ਐਕਟ ਦੇ ਤਹਿਤ ਜਦੋਂ ਜ਼ਮੀਨ ਲਈ ਜਾਂਦੀ ਆ ਨਾ, ਇਹ ਤਾਂ ਲੈਂਡ ਪੂਲਿੰਗ ਪਾਲਿਸੀ ਆ, ਧੱਕੇ ਨਾਲ ਖੋਹੀ ਜ਼ਮੀਨ ਵੀ ਕਿੱਲਾ ਦਿਓ ਤੇ ਤੁਹਾਨੂੰ ਦੋ ਕਨਾਲਾਂ ਦੇਵਾਂਗੇ। ਇਹ ਭਲਾ ਕਿਵੇਂ ਹੋਇਆ ਵੀ ਤੁਹਾਡਾ ਪਿੰਡ ਵੀ ਉਜਾੜ ਦੇਣਾ, ਤੁਹਾਡੀ ਕਿੱਲੇ ਜ਼ਮੀਨ ਮਗਰ ਤੁਹਾਨੂੰ ਦੋ ਕਨਾਲਾਂ ਦੇਵਾਂਗੇ? ਲੈਂਡ ਐਕੁਜੀਸ਼ਨ ਤਹਿਤ ਜਦੋਂ ਜ਼ਮੀਨ ਲਈ ਜਾਂਦੀ, ਉਹ ਕਿਸੇ ਪਬਲਿਕ ਪਰਪਸ ਲਈ ਲਈ ਜਾਂਦੀ ਹੈਗੀ ਆ, ਤੇ ਉਹਦੇ 'ਚ ਜਿਹੜਾ ਮਾਰਕੀਟ ਰੇਟ ਚੱਲਦਾ ਉਸ ਤੋਂ 4 ਗੁਣਾ ਵੱਧ ਮੁਆਵਜ਼ਾ ਦਿੱਤਾ ਜਾਂਦਾ, ਮੁੜ ਵਸੇਬੇ ਦਾ ਪ੍ਰਬੰਧ ਕੀਤਾ ਜਾਂਦਾ, ਸੋਸ਼ਲ ਇੰਪੈਕਟ ਅਸੈਸਮੈਂਟ ਸਰਵੇ ਕੀਤਾ ਜਾਂਦਾ, ਐਨਵਾਇਰਮੈਂਟ ਇੰਪੈਕਟ ਅਸੈਸਮੈਂਟ ਸਰਵੇ ਕੀਤਾ ਜਾਂਦਾ ਹੈਗਾ। ਪਰ ਇਹ ਤਾਂ ਇੱਕ ਹੁਕਮ ਜਾਰੀ ਕਰਤਾ, ਨਾ ਕਿਸੇ ਨੂੰ ਮੁਆਵਜ਼ਾ ਦੇਣਾ, ਠੀਕ ਆ, ਨਾ ਕਿਸੇ ਦੀ ਸਹਿਮਤੀ ਲੈਣੀ ਆ, ਬਿਲਕੁਲ ਇੱਕ ਆਰਡਰ ਦੇ ਨਾਲ ਪੰਜਾਬ ਦੀ ਲੱਖਾਂ ਏਕੜ ਜਿਹੜੀ ਜ਼ਮੀਨ ਦਾ ਲੈਣ ਦਾ ਇਹਨਾਂ ਫੈਸਲਾ ਕਰ ਲਿਆ। ਇਹਨੂੰ ਪੰਜਾਬ ਦੀ ਕਿਸਾਨ ਲਹਿਰ ਬਿਲਕੁਲ ਬਰਦਾਸ਼ਤ ਨਹੀਂ ਕਰੂਗੀ। ਜਿਵੇਂ ਤਿੰਨ ਖੇਤੀ ਕਾਨੂੰਨ ਮੋਦੀ ਤੋਂ ਰੱਦ ਕਰਾਏ ਆ, ਲੈਂਡ ਪੂਲਿੰਗ ਪਾਲਿਸੀ ਵੀ ਭਗਵੰਤ ਮਾਨ ਤੋਂ ਅਸੀਂ ਰੱਦ ਕਰਵਾ ਕੇ ਹੀ ਦਮ ਲਵਾਂਗੇ।
ਉਹ ਤਾਂ ਕਹਿੰਦੇ ਵੀ ਨਕਲੀ ਕਿਸਾਨ ਤਾਂ ਕਹਿੰਦੇ ਸੜਕਾਂ ਤੇ ਤੁਰੇ ਫਿਰਦੇ, ਜਿਹੜੇ ਅਸਲੀ ਕਿਸਾਨ ਆ ਕਹਿੰਦੇ ਉਹ ਤਾਂ ਖੇਤਾਂ ਦੇ ਵਿੱਚ ਆ। ਇਹ ਤਾਂ ਕਹਿੰਦਾ ਬਹੁਤ ਸਾਰੇ ਲੋਕ ਐਵੇਂ ਹੀ ਇਸ ਦਾ ਵਿਰੋਧ ਕਰਦੇ ਆ।
ਜੇ ਨਕਲੀ ਕਿਸਾਨ ਸੜਕਾਂ ਤੇ ਆ, ਅਸਲੀ ਕਿਸਾਨ ਖੇਤਾਂ 'ਚ ਆ, ਤੇ ਖੇਤਾਂ 'ਚ ਜਾ ਕੇ ਉਹਨਾਂ ਨੂੰ ਕਹਿ ਮੈਂ ਤੁਹਾਡੀ ਜ਼ਮੀਨ ਲੈਣੀ ਆ, ਤੇ ਫਿਰ ਇਹ ਵੇਖੀ ਕਿ ਖੇਤ 'ਚੋਂ ਵਾਪਸ ਆ ਜਾਏਗਾ। ਪੰਜਾਬ ਦੇ ਭਗਵੰਤ ਮਾਨ ਦੇ ਮੁੱਖ ਮੰਤਰੀ, ਇਹ ਸਾਰੀ ਆਮ ਆਦਮੀ ਪਾਰਟੀ ਲੀਡਰ ਨੂੰ ਪੁੱਛਦੇ ਆ ਕਿ ਜਿਹੜੇ ਤੈਨੂੰ ਅਸਲੀ ਲੱਗਦੇ ਆ, ਉਹਨਾਂ ਨੂੰ ਕਹਿ ਦੋ ਜ਼ਮੀਨ ਦੇ ਦਿਓ। ਕੋਈ ਕਿਸੇ ਨੂੰ ਕਹੋ ਵੀ ਤੇਰੀ ਜ਼ਮੀਨ ਵੀ ਖੋਹ ਲੈਣੀ ਆ, ਤੇਰਾ ਪਿੰਡ ਵੀ ਉਜਾੜ ਦੇਣਾ, ਤੇ ਤੂੰ ਇਹ ਕਹਿ ਵੀ ਮੈਨੂੰ ਤਾਂ ਨੀਤੀ ਬਹੁਤ ਚੰਗੀ ਲੱਗਦੀ ਆ। ਕਦੀ ਕਿਸੇ ਨੂੰ ਉਜਾੜੇ ਦੀ ਨੀਤੀ ਵੀ ਚੰਗੀ ਲੱਗੀ ਹੈ? ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਮੰਦਬੁੱਧੀ ਲੋਕਾਂ ਵਾਲੀਆਂ ਗੱਲਾਂ ਪੰਜਾਬ ਦੇ ਸਰਕਾਰ ਦੇ ਮੰਤਰੀ ਤੇ ਮੁੱਖ ਮੰਤਰੀ ਕਰ ਰਹੇ ਹੈਗੇ, ਇਹ ਕਿਸੇ ਦੇ ਗਲੋਂ ਨਹੀਂ ਉਤਰਦੀਆਂ ਗੀਆਂ, ਠੀਕ ਆ। ਤੇ ਮੁੱਖ ਮੰਤਰੀ ਨੂੰ ਇਹਨਾਂ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ। ਅਸੀਂ ਜੇ ਤੀਜੇ ਸੂਬੇ ਜਾ ਕੇ ਦਿੱਲੀ ਦੇ ਹਾਕਮਾਂ ਨੂੰ ਕੋਡੇ ਕਰ ਸਕਦੇ ਹਾਂ ਕਿ ਤਿੰਨ ਖੇਤੀ ਕਾਨੂੰਨ ਰੱਦ ਕਰੋ, ਤੇ ਇਹਦਾ ਆਪਦੇ ਘਰ 'ਚ ਹੀ ਆ, ਆਪਦੇ ਘਰ 'ਚ ਹੀ ਜਿਹੜੇ ਕੁੱਟਣੇ ਆ, ਠੀਕ ਆ। ਤੇ ਇਹਨਾਂ ਦੇ ਨਾਲ ਤਾਂ ਬਹੁਤ ਹਸ਼ਰ ਇਹਨਾਂ ਦਾ ਜਿਹੜਾ ਹੈਗਾ ਉਹ ਮਾੜਾ ਹੋਣਾ। ਇਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਨਾਲ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ, ਠੀਕ ਆ, ਤੇ ਤੁਸੀਂ ਪੰਜਾਬ ਤੇ ਰਾਜ ਕਰ ਲਓਗੇ, ਇਹ ਸੰਭਵ ਨਹੀਂ ਹੋਣਾ।
ਇੱਕ ਪਾਸੇ ਪ੍ਰਚਾਰ ਲਗਾਤਾਰ ਉਹਨਾਂ ਨੇ ਕੀਤਾ ਕਿ ਮੈਂ ਤਾਂ ਕਿਸਾਨਾਂ ਦਾ ਮਿੱਤਰ ਕੀੜਾ, ਔਰ ਜਦੋਂ ਪਿਛਲੇ ਸਮੇਂ ਦੇ ਦੌਰਾਨ ਲੈਂਡ ਪੂਲਿੰਗ ਪਾਲਿਸੀ ਦਾ ਰੌਲਾ ਪਿਆ ਸੀ ਤਾਂ ਭਗਵੰਤ ਮਾਨ ਦੇ ਹੁਣ ਵੀਡੀਓ ਵਾਇਰਲ ਹੋ ਰਹੀਆਂ ਜਿੱਥੇ ਉਹ ਕਹਿੰਦੇ ਸੀ ਕਿ ਬਹੁਤ ਮਾੜੀ ਨੀਤੀ ਆ, ਪਰ ਹੁਣ ਉਸੇ ਹੀ ਰਾਹ ਤੇ ਆਪ ਚੱਲੇ ਹੋਏ ਆ। ਕੀ ਕਹਿਣਾ ਚਾਹੋਗੇ?
ਦੇਖੋ, ਇਸ ਬੰਦੇ ਦਾ ਕੋਈ ਦੀਨਮਾਨ ਨਹੀਂ, ਕੋਈ ਸਟੈਂਡ ਨਹੀਂ, ਠੀਕ ਹੈ। ਇਹ ਹੁਣ ਕਹਿੰਦੇ ਕਿ ਕਿਸਾਨਾਂ ਦਾ ਨੀਤੀ ਬਹੁਤ ਭਲਾ ਕਰੂਗੀ, ਵੀ ਅਸੀਂ ਤੁਹਾਨੂੰ ਕਿੱਲਾ ਲੈ ਕੇ 1000 ਗਜ ਦਾ ਰਿਹਾਇਸ਼ੀ ਪਲਾਟ ਤੇ 200 ਗਜ ਦਾ ਕਮਰਸ਼ੀਅਲ ਪਲਾਟ ਦੇਵਾਂਗੇ। 1000 ਗਜ ਦੇ ਰਿਹਾਇਸ਼ੀ ਪਲਾਟ 'ਚ ਅਸੀਂ ਕੀ ਬਣਾ ਲਾਂਗੇ ਬਈ? ਖੇਤੀ ਕਰ ਲੂ ਕਿਸਾਨ, ਪਸ਼ੂ ਰੱਖ ਲੂ, ਸੰਦ ਖੜੇ ਕਰ ਲੂ? ਤੇ 200 ਗਜ ਦਾ ਕਮਰਸ਼ੀਅਲ ਪਲਾਟ 15 ਸਾਲਾਂ ਨੂੰ, 20 ਸਾਲਾਂ ਨੂੰ ਜਦੋਂ ਤੁਸੀਂ ਸਾਡੀ ਉਹ ਦੁਕਾਨ ਬੰਨੀ ਆ, ਤੁਸੀਂ ਸਾਨੂੰ ਅੱਜ ਖੇਤੀ ਤੋਂ ਵਿਹਲੇ ਕਰਕੇ ਸਾਡੇ ਪਿੰਡ ਨੂੰ ਉਜਾੜ ਕੇ ਤੁਹਾਨੂੰ ਕਹਿੰਦੇ 20 ਸਾਲਾਂ ਨੂੰ, 15 ਸਾਲਾਂ ਨੂੰ ਦੁਕਾਨ ਖੋਲ ਕੇ ਦੇਵਾਂਗੇ, ਕਮਰਸ਼ੀਅਲ ਪਲਾਟ ਦੇਵਾਂਗੇ, ਦੁਕਾਨ ਉੱਤੇ ਖੋਲ ਲਿਓ। ਅੱਜ ਸ਼ਹਿਰਾਂ ਜਿਹੜੇ ਵੱਡੇ ਮਾਲ ਖੁੱਲੇ ਆ, ਆਨਲਾਈਨ ਸ਼ਾਪਿੰਗ ਹੋ ਰਹੀ ਆ, 50% ਦੁਕਾਨਦਾਰੀ ਤਾਂ ਅੱਜ ਖਤਮ ਹੋ ਗਈ ਆ। 20 ਸਾਲਾਂ ਨੂੰ ਦੁਕਾਨਦਾਰੀ ਰਹਿਣੀ ਕਿ ਨਹੀਂ ਰਹਿਣੀਗੀ, ਜਦੋਂ ਤੁਸੀਂ ਸਾਨੂੰ ਦੁਕਾਨਦਾਰ ਬਣਾਉਣਾ ਚਾਹੁੰਦੇ ਹੋ? ਆਖੇ ਖੇਤੀ ਘਾਟੇ 'ਚ ਜਾ ਰਹੀ ਆ। ਜੇ ਖੇਤੀ ਘਾਟੇ 'ਚ ਜਾ ਰਹੀ ਆ, ਇਹਦਾ ਮਤਲਬ ਖੇਤੀ ਖਤਮ ਕਰ ਦਿਓ। ਖੇਤੀ ਨੂੰ ਲਾਹੇਵੰਦ ਧੰਦਾ ਕਿਉਂ ਨਹੀਂ ਬਣਾਇਆ? ਇਹ ਤਾਂ ਬਿਲਕੁਲ ਉਸ ਤਰ੍ਹਾਂ ਦੀ ਦਲੀਲ ਆ ਕਿ ਆਹ ਬੰਦਾ ਬਿਮਾਰ ਹੈ, ਇਹਦਾ ਇਲਾਜ ਨਾ ਕਰੋ, ਉਹਦਾ ਗਲ ਘੁੱਟ ਕੇ ਮਾਰ ਦਿਓ। ਬਿਮਾਰ ਬੰਦੇ ਨੂੰ ਕਹੀਏ ਵੀ ਤੇਰਾ ਇਲਾਜ ਨਹੀਂ ਕਰਨਾ, ਤੈਨੂੰ ਮਾਰ ਦੇਣਾ। ਇਹ ਚੰਗੀ ਨੀਤੀ ਹੋਊਗੀ? ਖੇਤੀ ਕਿਸਾਨਾਂ ਨੂੰ ਕਹੋ ਵੀ ਯਾਰ ਤੁਹਾਡੀ ਜਿਹੜੀ ਖੇਤੀ ਹੈ ਘਾਟੇ ਦੀ ਆ, ਇਸ ਕਰਕੇ ਤੁਹਾਡੀ ਖੇਤੀ ਖਤਮ ਕਰ ਦਿੰਦੇ ਆ। ਇਹ ਕੋਈ ਸਿਆਣਪ ਵਾਲੀ ਗੱਲ ਹੈਗੀ ਆ? ਠੀਕ ਆ। ਤੇ ਇਸ ਕਰਕੇ ਜਿੰਨੀ ਜਲਦੀ ਸਰਕਾਰ ਨੀਤੀ ਵਾਪਸ ਲੈ ਲੇ, ਇਹਨਾਂ ਵਾਸਤੇ ਚੰਗਾ, ਨਹੀਂ ਤਾਂ ਇਹਨਾਂ ਨੇ ਜਿਹਨੂੰ ਕਹਿੰਦੇ ਕਿ ਆਪਦੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਆਪਣੀ ਪਾਰਟੀ ਦੀ ਜਿਹੜੀ ਹੈਗੀ ਆ ਕਫਨ ਆ, ਉਹਦੇ ਚ ਆਖਰੀ ਕਿੱਲ ਲੈਂਡ ਪੂਲਿੰਗ ਪਾਲਿਸੀ ਦੇ ਰਾਹੀਂ ਉਹ ਗੱਡ ਲਿਆ ਹੈ।
ਪੰਜਾਬ ਦੇ ਵਿੱਚ ਦੁਬਾਰਾ ਫੇਰ ਉਸੇ ਤਰ੍ਹਾਂ ਦੀ ਕਿਸਾਨੀ ਲਹਿਰ ਅੰਗੜਾਈ ਲੈ ਰਹੀ ਆ। ਪੂਰੇ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਹੋ ਰਿਹਾ, ਪਰ ਕੁਝ ਕੁ ਲੋਕ ਹਜੇ ਵੀ ਇਹ ਕਹਿ ਰਹੇ ਆ ਕਿ ਯਾਰ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਉਹ ਬਹੁਤ ਚੰਗੀ ਆ। ਉਹਨਾਂ ਲੋਕਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਕੋਈ ਪੰਜਾਬ 'ਚ ਇਹੋ ਜਿਹਾ ਬੰਦਾ ਜੰਮਿਆ ਜਿਹੜਾ ਕਹਿੰਦਾ ਲੈਂਡ ਪੂਲਿੰਗ ਪਾਲਿਸੀ ਚੰਗੀ ਹੈ? ਜੇ ਚੰਗੀ ਹੈ ਤੇ ਆ ਕੇ ਸਮਝਾ ਦੇ ਸਾਨੂੰ ਵੀ ਕਿਸੇ ਤੋਂ ਕਿੱਲਾ ਖੋਹ ਕੇ 2 ਕਨਾਲਾਂ ਦਿਓ, ਪਿੰਡ ਦਾ ਉਜਾੜ ਦਿਓ, ਕਹੂਗਾ ਚੰਗੀ ਆ। AamAadmiParty ਦੇ ਪ੍ਰਧਾਨ ਅਮਨ ਅਰੋੜਾ, ਉਹਨੂੰ ਘਰੇ ਸੱਦਾ ਪੱਤਰ ਦੇ ਕੇ ਆਏ। ਸੰਯੁਕਤ ਕਿਸਾਨ ਮੋਰਚੇ ਨੇ ਆਲ ਪਾਰਟੀ ਮੀਟਿੰਗ ਬੁਲਾਈ, ਆ ਕੇ ਪੱਖ ਰੱਖ ਦਿੰਦੇ, ਦੱਸ ਦਿੰਦੇ ਕਿ ਆਹ ਚੰਗੀ ਆ ਨੀਤੀ। ਉਹ ਤਾਂ ਦੱਸ ਹੀ ਨਹੀਂ ਸਕੇਗੇ। ਠੀਕ ਆ, ਅਸੀਂ ਕਹਿੰਦੇ ਕਿ ਅਸੀਂ ਇਕੱਠ ਕਰਦੇ ਹਾਂ, ਉਹ 'ਚ ਜਾ ਕੇ ਭਗਵੰਤ ਮਾਨ ਤੇ ਉਹਨਾਂ ਦੇ ਮੰਤਰੀ ਸਮਝਾ ਦੇਣ। ਜਿਵੇਂ ਅਸੀਂ ਦਿੱਲੀ ਮੋਰਚੇ ਤੇ ਸਿੰਘੂ ਤੇ ਟਿੱਕਰੀ ਤੇ ਕਹਿੰਦੇ ਰਹੇ ਖੇਤੀਬਾੜੀ ਮੰਤਰੀ ਤੋਮਰ ਨੂੰ ਕਿ ਦੱਸੋ ਬਈ, ਆ ਕੇ ਸਾਡੀ ਸਟੇਜ ਤੇ ਬੋਲੋ, ਸਾਡੇ ਇਕੱਠ ਨੂੰ ਸਮਝਾ ਦਿਓ, ਤਿੰਨ ਖੇਤੀ ਕਾਨੂੰਨ ਚੰਗੇ, ਲੋਕ ਵਾਪਸ ਚਲੇ ਜਾਣਗੇ। ਅਸੀਂ ਕਹਿੰਦੇ ਇਕੱਠ ਅਸੀਂ ਕਰਦੇ, ਦੱਸੇ ਭਗਵੰਤ ਮਾਨ ਕਿੱਥੇ ਇਕੱਠ ਕਰਕੇ ਦੇਈਏ ਤੇ ਕਿਸਾਨਾਂ ਨੂੰ ਸਮਝਾ ਦੇ।
ਜੇਕਰ ਲੈਂਡ ਪੂਲਿੰਗ ਪਾਲਿਸੀ ਰੱਦ ਨਹੀਂ ਹੁੰਦੀ ਬਾਈ ਜੀ, ਤਾਂ ਕਿਸ ਤਰ੍ਹਾਂ ਦੇ ਪ੍ਰੋਗਰਾਮ ਅਗਲੇ ਹੋਣਗੇ?
ਇਹ ਤਾਂ ਭਗਵੰਤ ਮਾਨ ਦੀ ਸਰਕਾਰ ਦੇਖੇ ਵੀ ਉਹ ਕਿੰਨਾ ਕੁ ਝਾਲ ਝੱਲਦੀ ਹੈਗੀ ਆ। ਹੁਣ ਤਾਂ ਮਤਲਬ ਜਿਹੜੀ ਹੈਗੀ ਆ ਮਾੜਾ ਹਸ਼ਰ ਉਹਨਾਂ ਦਾ ਸ਼ੁਰੂ ਹੋ ਗਿਆ। ਅੱਜ ਪੰਜਾਬ ਦੇ ਵਿੱਚ ਤੁਸੀਂ ਦੇਖ ਲਓ, ਲੱਖਾਂ ਟਰੈਕਟਰ ਪੰਜਾਬ ਦੀਆਂ ਸੜਕਾਂ ਤੇ, ਠੀਕ ਆ, ਜਿਹੜੇ ਉਹ ਨਿੱਤਰੇ ਹੈਗੇ ਆ। ਇਹ ਸੜਕਾਂ, ਇਹ ਟਰੈਕਟਰਾਂ ਦੇ ਟਾਇਰਾਂ ਹੇਠ ਲੈਂਡ ਪੂਲਿੰਗ ਪਾਲਿਸੀ ਅੱਜ ਅਸੀਂ ਚਕਨਾਚੂਰ ਕਰਤੀ। ਭਗਵੰਤ ਮਾਨ ਦਾ ਹੰਕਾਰ ਚਕਨਾਚੂਰ ਕਰਤਾ। ਉਹਦੀ ਧੌਣ ਦਾ ਕਿੱਲਾ ਕੱਢਤਾ। ਜਿਹੜਾ ਉਹਨੂੰ ਲੱਗਦਾ ਸੀ ਕਿ ਮੈਂ ਪੁਲਿਸ ਦੀਆਂ ਧਾੜਾਂ ਭੇਜ ਕੇ, ਹੁਣ ਨਾ ਪੁਲਿਸ ਸਾਡੇ ਘਰਾਂ 'ਚ ਰੇਡ ਕਰਨ ਆਈ। ਠੀਕ ਆ, ਤੁਹਾਡੀ ਪੁਲਿਸ ਸਾਰੇ ਪੰਜਾਬ ਨੂੰ ਦਬਾ ਨਹੀਂ ਸਕਦੀ, ਤੁਹਾਡੀ ਸਰਕਾਰ ਸਾਰੇ ਪੰਜਾਬ ਨੂੰ ਦਬਾ ਨਹੀਂ ਸਕਦੀ। ਇੰਨੇ ਮੁਗਲ ਆਏ, ਅਫਗਾਨ ਆਏ, ਅੰਗਰੇਜ਼ ਆਏ, ਕਹਿੰਦੇ ਕਹਾਉਂਦੇ ਜਿਹੜੇ ਸੀਗੇ, ਉਹਨਾਂ ਦੇ ਨਾਲ ਪੰਜਾਬ ਟੱਕਰਿਆ। ਠੀਕ ਆ, ਭਗਵੰਤ ਮਾਨ ਜਿਹੜੀ ਇਹ ਕਿਹੜੇ ਬਾਗ ਦੀ ਮੂਲੀ ਹੈਗੀ ਆ, ਇਹਦਾ ਭੁਲੇਖਾ ਜਿਹੜਾ ਹੈਗਾ ਜਲਦੀ ਨਿਕਲ ਜਾਣਾ। ਇਹ ਹੁਣ ਦੇਖਣਾ ਬਣਦਾ ਕਿ ਇਹ ਕਿੰਨੇ ਦਿਨ ਲੈਂਡ ਪੂਲਿੰਗ ਪਾਲਿਸੀ ਤੇ ਖੜਦਾ। ਜਿਹੜੀਆਂ ਪੰਚਾਇਤਾਂ ਮਤੇ ਪਾ ਰਹੀਆਂ ਨੇ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ, ਇਹਨੇ ਕਹਿਤਾ ਕਿ ਪੰਚਾਇਤਾਂ ਤੋਂ ਰਜਿਸਟਰ ਲੈ ਲਓ ਵਾਪਸ।
ਰਜਿਸਟਰਾਂ 'ਚ ਜ਼ਮੀਨ ਅੱਜ ਰਜਿਸਟਰ ਤਾਂ ਵਾਪਸ ਆ ਜਾਣਗੇ, ਰਜਿਸਟਰਾਂ ਦੇ ਨਾਲ ਜ਼ਮੀਨ ਤਾਂ ਨਹੀਂ ਆਉਣੀ ਨਾ। ਜ਼ਮੀਨ ਤਾਂ ਉੱਥੇ ਹੀ ਲੈਣੀ ਆ, ਜ਼ਮੀਨ ਤਾਂ ਨਹੀਂ ਖੱਗ ਕੇ ਤੁਸੀਂ ਲਿਜਾ ਸਕਦੇਗੇ। ਤੁਸੀਂ ਆਪਦੇ ਗੋਦੀ ਮੀਡੀਆ ਨੂੰ ਕਹਿਤਾ ਕਿ ਕੋਈ ਕਿਸਾਨਾਂ ਦੇ ਟਰੈਕਟਰ ਮਾਰਚਾਂ ਨੂੰ ਕਵਰ ਨਾ ਕਰੇ। ਤੁਹਾਡੇ ਚੈਨਲ, ਪੰਜਾਬ 'ਚ ਬਹੁਤ ਲੋਕ ਪੱਖੀ ਚੈਨਲ ਹੈਗੇ ਜਿਹੜੇ ਟਰੈਕਟਰ ਮਾਰਚ ਕਵਰ ਕਰਨਗੇ। ਇਹ ਟਰੈਕਟਰ ਮਾਰਚ ਜਿਹੜੇ ਹੈਗੇ ਆ ਦਿਖਣੇ ਆ, ਹਨੇਰਾ ਜਿੰਨਾ ਮਰਜ਼ੀ ਗਾੜਾ ਹੋਵੇ, ਸੂਰਜ ਨੂੰ ਚੜਨ ਤੋਂ ਨਹੀਂ ਰੋਕ ਸਕਦਾ, ਸੂਰਜ ਅੱਗੇ ਚਾਦਰ ਨਹੀਂ ਪੈ ਸਕਦੀ ਗੀ। ਆ ਲੱਖਾਂ ਟਰੈਕਟਰੀ ਵਾਲੇ ਸੜਕਾਂ ਤੇ ਨਿੱਤਰੇ ਆ, ਭਗਵੰਤ ਮਾਨ ਦਾ ਜਿਹੜਾ ਟੁੱਕੜ ਬੋਚ ਮੀਡੀਆ ਉਹ ਨਾ ਵੀ ਦਿਖਾਊਗਾ, ਇਹ ਤਾਂ ਵੀ ਪੰਜਾਬ ਦੇ ਲੋਕਾਂ ਨੂੰ ਦਿਖਣੇ ਆ। ਪੰਜਾਬ 'ਚ ਕਿਸਾਨ ਲਹਿਰ ਜਿਹੜੀ ਆ ਉਹ ਫਿਰ ਆਪਣੇ ਜਿਹੜੀ ਆ ਸਿਖਰ ਤੇ ਆ। ਜਿਹੜਾ ਉਹਨੂੰ ਭਰਮ ਸੀ ਮੈਂ ਖਾਲੀ ਤੰਬੂ ਪੱਟ ਕੇ ਤੇ ਕੁਝ ਟਰਾਲੀਆਂ ਚੋਰੀ ਕਰਕੇ ਕਿਸਾਨ ਲਹਿਰ ਨੂੰ ਦਬਾ ਲਿਆ, ਉਹਦਾ ਭਰਮ ਜਿਹੜਾ ਹੈਗਾ ਸੀ ਅੱਜ ਕੱਢਤਾ ਹੈ।